ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਅੱਜ ਹੈਗਾ ਆਪਣੇ ਪਿੰਡ ਫੇਸਤਾ ਉਰੇ ਸ਼ਾਮ ਨੂੰ ਤੇ ਪਟਾਕੇ ਪਟੂਕੇ ਚੱਲਣੇ, ਬਹੁਤ ਸੋਹਣਾ ਮਨਾਉਂਦੇ ਆ ਇੱਥੇ। ਤੁਹਾਨੂੰ ਅੱਜ ਉਹ ਦਿਖਾਇਆ ਜਾਊਗਾ। ਫਿਲਹਾਲ ਆਪਾਂ ਚੱਲੇ ਹਾਂ ਹਜੇ ਮਾਰਕੀਟ, ਸਮਾਨ ਸਮੂਨ ਲੈਣ ਚੱਲੇ ਘਰ ਦਾ, ਫਿਰ ਜਾਣਾ ਆਪਣੇ ਬਾਅਦ 'ਚ ਫੇਸਤੇ ਤੇ ਮੇਲਾ ਲੱਗਦਾ ਬਹੁਤ ਸੋਹਣਾ, ਉਹ ਦਿਖਾਵਾਂਗੇ ਤੁਹਾਨੂੰ ਮੈਂ ਸਾਰਾ। ਝੋਲੇ ਚੱਕ ਲਿਆ ਸੀ ਤੇ ਇੱਕ ਬਾਈ ਨੇ ਚੱਕ ਲਿਆ ਇੱਧਰ।
ਝੋਲਿਆਂ ਤੋਂ ਬਿਨਾਂ ਸਰਦਾ ਨਹੀਂ।
ਝੋਲਾ ਬਿਨਾਂ ਸਰਦਾ ਨਹੀਂ, ਸਮਾਨ ਨਹੀਂ ਸੈੱਟ ਆਉਂਦਾ ਫਿਰ। ਹੁਣ ਚੱਕਦੇ ਗੱਡੀ, ਪਹਿਲਾਂ ਚੱਲਦੇ ਆ ਮਾਰਕੀਟ।
ਠੀਕ ਹੈ, ਹੁਣ ਖੁੱਲੇ।
ਲੋ ਵੀ ਮਿੱਤਰੋ, ਸਮਾਨ ਦੀ ਭਰ ਲਈ ਅਸੀਂ ਰੇੜੀ। ਸਾਡੀ ਪ੍ਰੋਬਲਮ ਇੱਕ ਟਾਇਰ ਚੱਲਦਾ ਨਹੀਂ ਉਹਦਾ ਥੱਲੇ ਵਾਲਾ, ਧੱਕੇ ਨਾਲ ਲੈ ਕੇ ਆਏ ਇਹਨੂੰ ਖਿੱਚ ਕੇ।
ਗੱਡੀ ਖਰਾਬ ਹੋ ਗਈ। ਬਸ ਸਹੀ ਆ।
ਆਹ ਹੈ ਇੱਧਰ, ਆਹ ਵਾਲਾ ਟਾਇਰ ਨਹੀਂ ਚੜਦਾ ਯਾਰ,
ਹੋਣਾ ਪੈਣਾ।
ਨਵਾਂ ਪਾਉਣਾ ਪੈਣਾ। ਚਾਬੀ ਕਿੱਧਰ ਆ? ਹੂੰ ਆ ਤੇਲ ਦਾ ਮੁਸ਼ਕਿਲ ਸੀ।
ਹਾਂ।
ਹੂੰ ਉਹ ਵੀ ਸੱਤ ਵੱਜ ਚੁੱਕੇ ਆ। ਸੱਤ ਵਜੇ ਵੀ ਸੂਰਜ ਐਂ ਕਹਿੰਦਾ ਵੀ ਅੰਦਰੇ ਬੈਠੇ ਰਹੋ।
ਸੱਤ ਅੱਠ ਸੱਤ ਪੰਜਾਹ ਹੋ ਗਿਆ।
ਅੱਠ ਵੱਜ ਗਏ? ਹਾਂ, ਸੌਰੀ ਬਈ, ਅੱਠ ਵਜੇ। ਹਾਂ, ਸੱਤ ਪੰਜਾਹ ਹੋ ਗਏ ਪੂਰੇ, ਸਹੀ ਗੱਲ ਆ,
ਘੰਟਾ ਖਰਾਬ ਕਰੀ ਜਾਂਦਾ ਹੈ।
ਸਹੀ ਗੱਲ ਆ। ਲੋ ਜੀ, ਲੀਟਰ ਚੋਂ ਸਮਾਨ ਲੈ ਲਿਆ, ਹੁਣ ਚੱਲਦੇ ਘਰੇ, ਫਿਰ ਤੁਹਾਨੂੰ ਦਿਖਾਉਂਦੇ ਆ ਮੇਲਾ ਇੱਥੇ ਦਾ।
ਹਾਂ ਪੁੱਤ, ਮੰਮਾ ਨੂੰ ਕਹੋ ਲਾਈਨ। ਟੀ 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 ਟੀ। ਉਹਨੂੰ ਦੂਏ ਦਾ ਮੂਹਰਤ ਹੋਇਆ ਹੈ ਫੋਨ ਦਾ।
ਹੂੰ ਲੋ ਵੀ ਮਿੱਤਰੋ, ਘਰੇ ਆ ਗਏ। ਹਜੇ ਭਾਂਡੇ ਦੀ ਕਾਰ ਸੇਵਾ ਕਰਨੀ ਹੈ। ਭਾਂਡੇ ਬਹੁਤ ਇਕੱਠੇ ਹੋਏ ਨੇ ਮੇਰੇ ਕੋਲ ਯਾਰ। ਲੱਸੀ ਪੀਤੀ ਪਹਿਲਾਂ, ਗਰਮੀ ਬਹੁਤ ਅੱਜ। ਆਹ ਦਹੀਂ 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 ਕਿਹੜਾ ਹੈ? ਹਾਂ, ਇਹਦੀ ਲੱਸੀ ਬਹੁਤ ਵਧੀਆ ਬਣਦੀ ਬਾਈ। ਹੁਣ ਪਹਿਲਾਂ ਸਫਾਈ ਪਰ ਲਾਈਏ ਪੰਜ ਕੁ ਮਿੰਟ, ਬਾਕੀ ਫਿਰ ਚੱਲਦੇ ਆ ਬਾਹਰ ਨੂੰ। ਤੋ ਫਾਈਨਲੀ ਹੁਣ ਅਸੀਂ ਜਾ ਰਹੇ ਹਾਂ ਮੇਲਾ ਦੇਖਣ, ਫੇਸਤਾ ਦੇਖਣ। ਅੱਜ ਬਹੁਤ ਮੇਲਾ ਭਰਨਾ, ਤੁਹਾਨੂੰ ਦਿਖਾਉਂਦੇ ਸਾਰਾ। ਲੋਕ ਇਕੱਠੇ ਹੋਣ ਲੱਗ ਗਏ, ਕੋਈ ਇੱਧਰ ਨੂੰ ਜਾਂਦਾ, ਕੋਈ ਉੱਧਰ ਨੂੰ ਜਾਂਦਾ। ਲੋ ਵੀ ਮਿੱਤਰੋ, ਟੋਲਿਆਂ ਦੇ ਟੋਲੇ ਜਾਂਦੇ ਆ, ਇੱਧਰ ਵੀ ਉੱਧਰ ਵੀ, ਰਸ਼ ਪੂਰਾ ਪਿਆ ਪਿਆ। ਕਿੱਦਾਂ ਵੀਰੇ?
ਠੀਕ ਠਾਕ।
ਸੜਕ ਪਾਰ ਕਰਨੀ ਵੀ ਔਖੀ ਹੋਈ ਪਈ ਅੱਜ ਤਾਂ, ਠੀਕ ਹੈ?
ਔਰ ਉੱਥੋਂ ਦੇ ਕੀ ਉਧਰ ਹੀ ਸਾਰੀਆਂ ਬੀਬੀ
ਨਹੀਂ, ਇੱਦਾਂ ਹੀ ਹੈ। ਆਏ ਵੀ ਲੰਘੇ ਜੋ।
ਉਧਰ ਉੱਧਰ ਨਾ।
ਲੋ ਜੀ, ਇੱਧਰ ਚਰਚ ਆ ਪਿੰਡ ਦੀ ਆਪਣੇ, ਇਹ ਵੀ ਪੂਰੀ ਸਜਾਈ ਹੋਈ ਆ। ਇਹ ਮੇਲਾ ਪਿੰਡ ਦਾ ਅੱਜ, ਜਿਵੇਂ ਆਪਣੇ ਇੰਡੀਆ ਮੇਲਾ ਹੁੰਦਾ ਪਿੰਡ, ਉੱਕਣੇ ਉਰੇ ਮੇਲਾ ਅੱਜ। ਇਹ ਸਾਡੇ ਪਿੰਡ ਦਾ ਮੇਲਾ ਅੱਜ ਬਾਈ। ਆਪਣੇ ਦਿਨ ਚ ਮਨਾਉਂਦੇ ਆ ਉਰੇ, ਇਹ ਲੋਕ ਰਾਤ ਨੂੰ ਮਨਾਉਂਦੇ ਆ, ਬਸ ਇਹ ਫਰਕ ਹੈ।
ਆ
ਇਹ ਲੋਕ ਰਾਤ ਨੂੰ ਜ਼ਿਆਦਾ ਇੰਜੋਏ ਕਰਦੇ ਆ, ਆਪਣੇ ਦਿਨ ਚ ਨਿਬੇੜ ਕੇ ਹਟਦੇ ਨੇ।
ਉਹ ਦੁਕਾਨ
ਉਹ ਦੁਕਾਨਾਂ ਦੁਕਾਨਾਂ ਲੱਗੀਆਂ ਵੀ ਉੱਧਰ ਦੀ ਸਾਈਡ।
ਬੱਚਿਆਂ ਦੀ।
ਉਹ ਜੀ, ਇਹ ਸਾਈਡ ਹੈ ਖਾਣ ਪੀਣ ਦਾ ਵੀ, ਤੇ ਨਾਲ ਫੁੱਟਬਾਲ ਦੇ ਮੈਚ ਚੱਲਦੇ ਆ ਇੱਧਰ।
ਧੂੰਆਂ ਧੂੰਆਂ।
ਧੂੰਆਂ ਹੀ ਧੂੰਆਂ ਕਰਿਆ ਪਿਆ, ਕੁਕਿੰਗ ਚੱਲ ਰਹੀ ਹੈ ਇੱਧਰ। ਮੈਂ ਰੰਗ ਬੰਨਿਆ ਪਿਆ ਪੂਰਾ।
ਇੱਧਰ ਵੀ ਦਿਖਾ।
ਹੂੰ ਇੱਧਰ ਖਾਣ ਪੀਣ ਦਾ ਚੱਲ ਰਿਹਾ ਪ੍ਰੋਗਰਾਮ, ਬੀਰਾਂ ਸ਼ੀਰਾਂ ਫੇਸਤਾ, ਤੇ ਆਹ ਸਾਈਡ ਚੱਲ ਰਹੇ ਮੈਚ ਅੰਦਰ।
ਜਿਹੜੀਆਂ ਟੀਮਾਂ ਖੇਡ ਰਹੀਆਂ ਉਹਨਾਂ ਦੇ ਸਪੋਰਟਰ ਖੜੇ ਬਾਹਰ ਆ। ਉਹ ਜੀ ਇਹ ਹੈਗਾ ਸਾਡੇ ਮੇਲੇ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ। ਔਰ ਉੱਦਾਂ ਪਾਰਕਿੰਗ ਹੈ, ਇਹ ਦੋ ਦਿਨ ਫਿਰ ਬੰਦ ਰੱਖਦੇ ਪਾਰਕਿੰਗ। ਉਰੇ ਦੁਕਾਨਾਂ ਦੁਕਾਨਾਂ ਲੱਗਦੀਆਂ, ਜਿਵੇਂ ਕਿਸੇ ਨੇ ਸ਼ਾਪਿੰਗ ਕਰਨੀ ਵਗੈਰਾ ਤਾਂ ਇੱਥੇ ਕਰ ਸਕਦੇ। ਹਾਂ, ਮੇਨ ਬੱਚਿਆਂ ਦਾ ਹੀ ਹੁੰਦਾ ਜ਼ਿਆਦਾਤਰ ਤਾਂ। ਹੂੰ ਆ ਇੱਧਰ ਖੇਡਾਂ ਖੂਡਾਂ ਲੱਗੀਆਂ ਹੋਈਆਂ, ਬਾਕੀ ਪਟਾਕੇ ਪਟੂਕੇ ਚੱਲਦੇ ਆ, ਉਹ ਵੀ ਚੱਲਣਗੇ। ਕਿੱਦਾਂ ਜੀ, ਕੈਮ? ਲੋ ਜੀ, ਇੱਧਰ ਬਰਾਚਾ ਲੈ ਤੋਂ ਐਨਕਾਂ, ਪਰਸ ਹੈਂ, ਤੇ ਇੱਧਰ ਖਾਣ ਪੀਣ ਦਾ।
ਨਹੀਂ, ਖਾਣ ਪੀਣ ਦਾ ਨਹੀਂ।
ਆਹ ਦੇਖ ਇੱਧਰ ਆਪੂ ਆ ਨਾ ਬੱਚਿਆਂ ਦਾ ਗੱਚਕਾ ਗੁੱਚਕਾ ਲੱਗੀਆਂ ਹੋਈਆਂ, ਡੋਲ ਚ ਲੱਗੇ ਹੋਏ ਆ, ਮਿੱਠਾ, ਟੋਫੀਆਂ ਟੋਫੀਆਂ। ਹੂੰ ਹੂੰ
ਬੱਚਿਆਂ ਦਾ। ਆ ਯਾਰ, ਝੂਲਿਆਂ ਵੱਲ ਚੱਲਦੇ ਆ।
ਚਲੀਏ ਹੋਰ ਹੋਰ ਚਲੋ। ਲੋ ਵੀ ਅੱਜ ਰਸ਼ ਬਹੁਤ ਆ, ਇਹਨਾਂ ਨੇ ਮਜਬੂਰੀ ਚ ਹੁਣ ਸੜਕ ਬੰਦ ਕਰਨੀ ਪਈ ਇੱਧਰ, ਇੰਨਾ ਕੁ ਜ਼ਿਆਦਾ ਰਸ਼ ਹੈ ਇਹ ਰੋਡ ਦੇ ਉੱਤੇ।
ਆ prima sì, adesso fra due.
ਕੌਣ?
ਛੁੱਟੀ ਲੈਣੀ ਚਾਹੀਦੀ ਹੈ। ਪਤਾ ਹੀ ਨਹੀਂ ਦਿਨ ਵੱਡਾ ਤਾਂ ਲੱਗਿਆ
ਹੂੰ
ਅੱਗੇ ਤਾਂ ਇੱਥੇ ਹੁੰਦਾ, ਤਿੰਨ ਤਿੰਨ ਚਾਰ ਚਾਰ ਲਾਏ ਹੋਏ।
ਹਾਂ, ਆਹ ਤਾਂ ਠੀਕ ਹੈ, ਨਾਰਮਲ ਆ ਤਾਂ। ਲੋ ਵੀ ਮਿੱਤਰੋ, ਪੂਰੇ ਦਸ ਵੱਜ ਚੁੱਕੇ ਆ, ਬਸ ਦੋ ਚਾਰ ਮਿੰਟ ਤੱਕ ਨਾ ਪਟਾਕੇ ਚੱਲਣੇ। ਜਿਹੜੇ ਪਟਾਕੇ ਚੱਲਣੇ ਨਾ, ਉਹ ਤੁਸੀਂ ਦੇਖੋਗੇ ਨਾ, ਬਹੁਤ ਵਧੀਆ ਆਤਿਸ਼ਬਾਜ਼ੀ ਕਰਦੇ ਆ ਇਹ। ਹੁਣ ਤੁਹਾਨੂੰ ਦਿਖਾਉਂਦੇ ਆ ਉਹ ਐਂਡ ਗੱਲਬਾਤ ਹੈਗਾ ਆਪਾਂ ਪੂਰੀ ਐਨ। ਉਹ ਜੀ ਚੰਦ ਮਾਮਾ ਵੀ ਬਿਲਕੁਲ ਐਨ ਗਲੀ ਦੇ ਵਿਚਾਲੇ ਆ ਇਸ ਟਾਈਮ।
ਗੱਬੇ
ਹਾਂ ਸਹੀ ਹੈ ਨਾ, ਕਿੰਨਾ ਸੋਹਣਾ ਲੱਗਦਾ, ਘੈਂਟ ਗੱਲਬਾਤ ਆ।
ਆਹ ਲੈਣ ਪੂਰੀ ਜਗਦੀ ਦਾ ਆ ਗਿਆ ਨਿੰਦਾ ਦਾ
ਹੂੰ ਬਹੁਤ ਵਧੀਆ ਆਤਿਸ਼ਬਾਜ਼ੀ ਆ ਤਾਂ, ਦੇਖੀ ਚੱਲੇ ਤੁਹਾਨੂੰ ਕਿੰਨੇ ਕਰਾਮਾਤ ਦਿਖਾਉਣੀ ਇਹਨਾਂ ਨੇ। ਆਹ ਦੇਖ, ਉਧਰ ਲਈ ਚਲੋ ਆ ਜਾਓ, ਚਲੋ ਆ ਜਾਓ। ਲੋ ਜੀ, ਲੋਕ ਜਮਾਂ ਹੀ ਸਾਇਲੈਂਟ ਕਰਤੇ ਹਨਾ। ਦੇਖ ਲੈ, ਸਾਰੇ ਸ਼ਾਂਤ ਹੋਈ ਖੜੇ ਆ ਨਾ। ਕਿਤੇ ਪਹਿਲਾਂ ਕਿੰਨਾ ਰੌਲਾ ਰੱਪਾ ਤਾਂ ਹੁਣ ਜਮਾਂ ਹੀ ਸ਼ਾਂਤ ਹੋਈ ਖੜੀ ਜਾਂਦਾ।
ਗੁਰਦੁਆਰੇ ਇਹ ਪ੍ਰੋਗਰਾਮ ਹੋਣਾ ਚਾਹੀਦਾ।
ਸਹੀ ਗੱਲ ਆ।
ਦੂਜੇ ਦੇ ਸਿੱਟੀ ਜਾਂਦੇ ਨੇ।
ਵਾਹ ਕਮਾਲ ਹੈ, ਬਹੁਤ ਖਰਚਾ ਕਰਦੇ ਪਟਾਕਿਆਂ ਦੇ ਬਾਬਾ। ਲੋਕ ਰੋਡਾਂ ਤੇ ਹੀ ਬੈਠੇ, ਥੱਲੇ ਹੀ ਬੈਠੇ ਆ ਲੋਕ ਬਸ ਪਟਾਕਿਆਂ ਨੂੰ ਇੰਜੋਏ ਕਰਦੇ ਆ। ਰੋਡ ਰੂਟ ਸਾਰੇ ਬੰਦ ਕਰਤੇ।
ਵਾਓ ਯਾਰ। ਹਾਂ, ਇਹ ਜਿਹੜਾ ਐਂਡ 'ਚ ਚਲਾਉਂਦੇ ਨਾ, ਉਹਦਾ ਕਮਾਲੇ ਕਰ ਦਿੰਦਾ। ਡਰੋਨ ਵੀ ਛੱਡਿਆ ਕਿਸੇ ਨੇ। ਏ ਚੱਕ ਆ ਐਂਡ ਕਰਾਉਂਦੇ ਬਾਅਦ ਚ। ਬਾਬਾ ਘੱਟੋ ਘੱਟ ਨਹੀਂ ਵੀਹ ਪੱਚੀ ਮਿੰਟ ਹੋ ਗਏ ਚੱਲਦਿਆਂ ਨੂੰ, ਇੱਕਣੇ ਚੱਲ ਰਹੇ ਆ ਪਟਾਕੇ ਲਗਾਤਾਰ। ਜਿੰਨਾ ਵੀ ਸਾਡਾ ਪਿੰਡ ਆ, ਛੋਟਾ ਸ਼ਹਿਰ ਆ ਜਿਹੜਾ, ਸਾਰਾ ਇਕੱਠਾ ਹੋਇਆ ਪਿਆ ਅੱਜ ਉਰੇ। ਆਪਣੇ ਇੰਡੀਆ ਵਾਂਗ ਆ, ਇੰਡੀਆ 'ਚ ਮੇਲਾ, ਉਰੇ ਮੇਲਾ ਸਮਝ ਲਓ। ਹਾਂ ਚੱਕ, ਬਾ ਕਮਾਲ ਜੀ ਆ, ਬਹੁਤ ਘੈਂਟ ਚੱਲ ਰਹੇ ਪਟਾਕੇ, ਉਹ ਮੁੱਕਣੇ 'ਚ ਨਹੀਂ ਆਉਂਦੇ ਹੈਗੇ। ਇੰਨੇ ਜ਼ਿਆਦਾ ਪਟਾਕੇ, ਕਮਾਲੇ ਹੋਈ ਪਈ ਆ। ਲੋ ਵੀ ਉਰੇ ਡਿਸਾਈਡ ਚੱਲ ਰਿਹਾ ਵੀ ਆਪਣੀ ਜਦੋਂ ਦੀਵਾਲੀ ਹੁੰਦੀ ਨਾ, ਆਪਣੇ ਗੁਰੂ ਘਰਾਂ 'ਚ ਵੀ ਇੱਦਾਂ ਹੀ ਕਰਨ ਕਰਨਾ ਚਾਹੀਦਾ ਵੀ ਇੱਕੇ ਬੰਦਾ ਵਜਾਵੇ, ਬੜੀ ਮਸ਼ੀਨ ਲਿਆਂਦੇ ਹੋਏ ਪਟਾਕਿਆਂ ਵਾਲੇ ਉਹੀ ਵਜਾਉਣ, ਤਾਂ ਇੱਦਾਂ ਲੋਕ ਖੜ੍ਹ ਕੇ ਦੇਖਣ ਤਾਂ ਜ਼ਿਆਦਾ ਵਧੀਆ ਲੱਗਦਾ। ਹੁਣ ਸਾਰੇ ਲੋਕ ਨਾ ਐਨ ਪੂਰੀ ਸ਼ਾਂਤੀ ਨਾਲ ਖੜ੍ਹੇ ਦੇਖ ਰਹੇ ਆ ਤੇ ਬੜਾ ਘੈਂਟ ਲੱਗ ਰਿਹਾ, ਐਨ ਪੀਸਫੁਲੀ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਕੁਛ ਨਹੀਂ। ਤੇ ਗੱਲ ਇੱਕ ਨੰਬਰ ਬਣੀ ਪਈ ਹੁਣ। ਆਹ ਤਾਂ ਬਾ ਕਮਾਲ ਯਾਰ। ਆਹ ਆਹ ਦੇਖ ਆਪੋ, ਆਹ ਸੀਨ ਕਿਆ ਬਣਿਆ।
ਗੋਲਡ ਗੋਲਡ
ਹਾਂ
ਮਹਿੰਗਾ ਹੋਇਆ ਲੱਖ ਰੁਪਏ ਨੂੰ।
ਬਾਬਾ, ਚੰਗੇ ਪਟਾਕੇ ਚਲਾ ਦੇ ਇਸ ਤਾਂ।
ਚੱਲਦੇ ਅੱਧਾ ਘੰਟਾ ਚੱਲਣੇ, ਸਾਢੇ ਦਸ ਸ਼ੁਰੂ ਹੋਇਆ।
ਹਾਂ, ਪੂਰਾ ਅੱਧਾ ਘੰਟਾ।
ਅੱਜ ਅੱਧਾ ਘੰਟਾ ਉੱਦਾਂ ਵੀ ਲੇਟ ਹੋਏ ਸ਼ੁਰੂ।
ਹਾਂ ਨਹੀਂ, ਉਹ ਹਾਂ ਬਾਬਾ, ਇਹ ਚੱਲਣੇ ਆ ਜੇ।
ਉਹ ਚੀਜ਼ ਦਿਖਾਉਣੀ ਨਹੀਂ, ਉਹ ਗੋਲਡਨ ਹੋ ਗਏ, ਉਹ ਵੀ ਗੋਲਡਨ ਖਤਮ ਹੋ ਗਈ।
ਸੰਦ ਵੀ ਖਤਮ ਹੋ ਗਏ, ਸਸਪੈਂਸ ਤਕੜਾ ਰੱਖਦੇ ਆ ਵੀ।
ਆਹ ਆਹ ਗੱਲੇ ਬਣਾਤੀ ਐਂਡ ਜਾ ਕੇ ਨਾ। ਓ ਲੈ ਇੱਕ ਚੱਲੂਗਾ ਜੀ। ਆ ਨਾ ਬਸ ਹੁਣ ਖਤਮ। ਨਹੀਂ ਕੱਪ ਬਸ ਮੁੱਕ ਗਏ। ਨਹੀਂ ਮੁੱਕ ਗਏ ਗੱਪ ਬਸ। ਸ਼ਾਬਾਸ਼, ਤਾੜੀਆਂ ਮਾਰੇ ਬਾਈ ਲੋਕਾਂ ਨੇ ਬਹੁਤ ਜ਼ਿਆਦਾ। ਪੂਰਾ ਅੱਧਾ ਘੰਟਾ ਲੋਕਾਂ ਨੇ ਐਂਟਰਟੇਨ ਕਰਿਆ ਬਾਈ। ਬਹੁਤ ਤਰ੍ਹਾਂ ਦੇ ਪਟਾਕੇ ਚਲਾਏ ਆ, ਐ ਨੀ ਵੀ ਬੰਦਾ ਬੋਰ ਹੋ ਜਾਵੇ। ਆ ਲੋਕ ਸਾਇਲੈਂਟ ਹੋ ਕੇ ਖੜੇ ਰਹੇ। ਇੱਧਰ ਪਾਰਕ ਭਰਿਆ ਪਿਆ ਪੂਰਾ। ਸੋਹਣੀ ਗੱਲਬਾਤ ਸੀ ਬਾਈ। ਪਾਰਕ ਵੀ ਐਨ ਪੂਰਾ ਇੱਕ ਨੰਬਰ ਬਣਾਇਆ ਪਿਆ ਅੱਜ। ਤੇ ਆਪਣੀ ਆ ਦੋ ਗਲੀਆਂ ਇਹਨਾਂ ਨੇ ਬੰਦ ਕਰੇ ਮੇਰੀ ਜਮਾਂ, ਇੱਕ ਆਹ ਵਾਲੀ ਤੇ ਇੱਕ ਆਹ ਵਾਲੀ ਇੱਧਰਲੀ ਸਾਈਡ ਵਾਲੀ। ਜੀ ਜਿੱਥੇ ਪਟਾਕੇ ਚੱਲਦੇ ਨਾ, ਉੱਥੇ ਆ ਦੋ ਗੱਡੀਆਂ ਪੱਕੀਆਂ ਖੜਦੀਆਂ, ਆਹ ਵਾਲੀ ਤੇ ਆਹ ਵਾਲੀਆਂ। ਬਾਈ ਚਾਂਸ ਕੋਈ ਅੱਗ ਉੱਗ ਲੱਗ ਜਾਵੇ, ਕੋਈ ਪਟਾਕਾ ਪਟੂਕਾ ਉਹ ਕਰ ਜਾਵੇ, ਤਾਂ ਫਿਰ ਇਹ ਬੁਝਾਉਣ ਵਾਸਤੇ ਆ। ਤੇ ਇੱਧਰ ਖੜੀ ਆ ਪੁਲਿਸ ਵਾਲੇ।
ਉਹ ਕੀ ਕਰੀ ਜਾਂਦੀ ਸ਼ੋਪਿੰਗ ਹੈ?
ਉਹ ਬੱਲੇ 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 ਬੱਲੇ, ਇਹ ਤਾਂ ਬਹੁਤ ਘੁੰਮਦਾ।
ਮਿਲਦੇ ਚਲੋ।
ਆਹ
ਉਹ ਬੱਲੇ।
ਮੋਟਰਸਾਈਕਲ ਦੇਖ ਬਾਈ ਤੂੰ ਬਾਈ, ਪਹਾੜੀ ਮੋਟਰਸਾਈਕਲ ਆ ਇਹ, ਬਹੁਤ ਸਟੰਟ ਕਰਦੇ ਆ ਵਾਲੇ ਹਨਾ। ਲੋ ਜੀ, ਲਾਲ ਰੰਗ ਦੀ ਐਕਟਿਵਾ ਸਕੂਟਰੀ। ਹੁਣ ਇੱਧਰ ਦੇਖਣ ਚੱਲਦੇ। ਅੱਜ ਸਾਰਾ ਰੋਡ ਬੰਦ ਕਰਿਆ ਹੋਇਆ ਇਹਨਾਂ ਨੇ, ਨਾ ਕੋਈ ਗੱਡੀ ਆ ਸਕਦੀ ਨਾ ਜਾ ਸਕਦੀ ਹੈ। ਸਿਰਫ ਅੱਜ ਪੈਦਲ ਵਾਲਿਆਂ ਦਾ ਹੀ ਉਹ ਆ ਰਾਜ ਆ। ਇਹ ਜਿਹੜੇ ਰੈਜ਼ੀਡੈਂਸ ਵਾਲੇ ਉਹਨਾਂ ਦੀ ਗੱਡੀਆਂ ਇਹ। ਲੋ ਵੀ ਮਿੱਤਰੋ, ਆਪਾਂ ਦੇਖ ਆਏ ਫੇਸ ਤਾਂ ਸਾਰਾ ਕੁਝ ਕਰਿਆ ਜਾਂਦਾ ਤੇ ਹੁਣ ਆ ਕੇ ਘਰੇ ਵੜੇ, ਬਾਰਾਂ ਵੱਜ ਗਏ ਤਕਰੀਬਨ ਰਾਤ ਦੇ। ਤੇ ਅੱਜ ਦਾ ਬਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ ਦੇ ਵਿੱਚ। ਉਦੋਂ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਰੱਬ ਰਾਖਾ।